Global news T V thirteen ਦੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਦੀ ਖਬਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ khanouri ਬਾਰਡਰ ਤੋਂ। khanouri ਬਾਰਡਰ ਜਿੱਥੋਂ ਤੇਰਾਂ ਫਰਵਰੀ ਨੂੰ ਕਿਸਾਨਾਂ ਦਾ ਵੱਡਾ ਜਥਾ ਦਿੱਲੀ ਵੱਲ ਕੂਚ ਕਰਨਾ ਸੀ, ਉਸ ਨੂੰ ਲੈ ਕੇ ਹਰਿਆਣਾ ਪ੍ਰਸ਼ਾਸਨ ਵੱਲੋਂ ਭਾਰੀ ਸਖਤਾਈ ਵਰਤਾਈ ਜਾ ਰਹੀ ਹੈ, ਜਿਸ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ ਖਨੌਰੀ ਤੋਂ ਗਲੋਬਲ ਨਿਊਜ਼ ਰਾਹੀਂ। ਇਹ ਦੇਖ ਰਹੇ ਹਾਂ ਵੀ ਇੱਥੇ ਪੱਥਰ ਵਗੈਰਾ ਬੈਰੀਗੇਟਿੰਗ ਹੈ ਅਤੇ ਇਸ ਤੋਂ ਇਲਾਵਾ ਆ ਕੰਟੇਨਰ ਵਗੈਰਾ ਵੀ ਲੋਹੇ ਦੇ ਅੱਗੇ ਲਿਆ ਕੇ ਰੱਖ ਦਿੱਤੇ ਨੇ। ਪ੍ਰਸ਼ਾਸਨ ਪੂਰੀ ਸਖਤਾਈ ਵਰਤਾ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਤੇਰਾਂ ਫਰਵਰੀ ਨੂੰ ਜੋ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨਾ ਸੀ, ਉਸ ਨੂੰ ਲੈ ਕੇ ਕੀ ਰਹੇਗਾ, ਕਿਉਂਕਿ ਹਰਿਆਣਾ ਪ੍ਰਸ਼ਾਸਨ, ਹਰਿਆਣਾ ਪੁਲਿਸ ਵੱਲੋਂ ਤਾਂ ਪੂਰਾ ਪੱਬਾ ਭਾਰ ਹੋ ਚੁੱਕੇ ਨੇ ਪ੍ਰਸ਼ਾਸਨ ਵੱਲੋਂ। ਆ ਤੁਸੀਂ ਦੇਖ ਰਹੇ ਹੋ ਵੀ ਬੈਰੀਕੇਡਿੰਗ ਔਰ ਪੱਥਰ ਲਾਉਣ ਦੀ ਮੌਕੇ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਦੋਸਤੋ, ਆਹ ਤੁਸੀਂ ਦੇਖ ਹੀ ਰਹੇ ਹੋ ਲਾਈਵ ਤਸਵੀਰਾਂ, ਤੁਹਾਨੂੰ ਕਹਾਂਗੇ ਇੱਧਰ ਦਿਖਾ ਰਹੇ ਆ ਵੀ ਇਹ ਜੇਸੀਬੀ ਨਾਲ ਜਿਹੜੇ ਪੱਥਰ ਲਾਏ ਜਾ ਰਹੇ ਨੇ ਬੈਰੀਕੇਡਿੰਗ ਲਈ। ਤੇਰਾਂ ਫਰਵਰੀ ਨੂੰ ਕਿਸਾਨਾਂ ਨੇ ਵੱਡਾ ਕਾਫਲਾ ਲੈ ਕੇ ਦਿੱਲੀ ਵੱਲ ਕੂਚ ਕਰਨਾ ਸੀ, ਜਿਸ ਨੂੰ ਲੈ ਕੇ ਹਰਿਆਣਾ ਪ੍ਰਸ਼ਾਸਨ ਆਪਣੀ ਵੱਡੀ ਭੂਮਿਕਾ ਨਿਭਾਉਂਦਾ ਨਜ਼ਰ ਆ ਰਿਹਾ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਗਲੋਬਲ ਨਿਊਜ਼ ਤੋਂ। ਹੁਣ ਦੇਖਣਾ ਹੋਵੇਗਾ ਕਿ ਤੇਰਾਂ ਫਰਵਰੀ ਨੂੰ ਕਿਸਾਨਾਂ ਦਾ ਜੋ ਇਹ ਰੋਹ ਹੈ ਵੀ ਕਿਸ ਤਰ੍ਹਾਂ ਦਾ ਰਹੇਗਾ, ਕਿਉਂਕਿ ਦੋ ਹਜ਼ਾਰ ਵੀਹ ਵਿੱਚ ਵੀ ਕਿਸਾਨਾਂ ਵੱਲੋਂ ਭਾਰੀ ਬਹੁਮਤ ਔਰ ਵੱਡੇ ਕਾਫਲੇ ਦੇ ਨਾਲ ਇਸੇ ਬੈਰੀਕੇਡ ਨੂੰ ਤੋੜਦੇ ਹੋਏ ਦਿੱਲੀ ਵੱਲ ਕੂਚ ਕਰਿਆ ਸੀਗਾ, ਪਰੰਤੂ ਇਸ ਵਾਰ ਜੋ ਹਰਿਆਣਾ ਪ੍ਰਸ਼ਾਸਨ ਹੈ ਉਸ ਵੱਲੋਂ ਸਖਤਾਈ ਵੱਡੇ ਪੱਧਰ ਤੇ ਵਰਤਾਈ ਜਾ ਰਹੀ ਹੈ। ਕੱਲ੍ਹ ਹਰਿਆਣਾ ਦੇ ਡੀਜੀਪੀ ਕਪੂਰ ਜੀ ਦਾ ਵੀ ਬਿਆਨ ਆਇਆ ਸੀ, ਜਿਸ ਤੋਂ ਉਹਨਾਂ ਨੇ ਸਿੱਧ ਕੀਤਾ ਕਿ ਹਰਿਆਣੇ 'ਚ ਕਹਿੰਦੇ ਅਮਨ ਕਾਨੂੰਨ ਭੰਗ ਨਹੀਂ ਹੋਣ ਦੇਵਾਂਗੇ। ਅਤੇ ਹੋਰ ਵੀ ਸੂਤਰਾਂ ਤੋਂ ਰਿਪੋਰਟਾਂ ਆ ਰਹੀਆਂ ਨੇ ਵੀ ਜੋ ਇੱਥੋਂ ਦਾਤਾ ਸਿੰਘ ਵਾਲਾ ਬਾਰਡਰ ਤੋਂ ਹੀ ਕਿਸਾਨਾਂ ਨੂੰ ਦਿੱਲੀ ਵੱਲ ਕੂਚ ਨਹੀਂ ਕਰਨ ਦਿੱਤਾ ਜਾਵੇਗਾ, ਕਿਉਂਕਿ ਪ੍ਰਸ਼ਾਸਨ ਨੇ ਲਗਾਤਾਰ ਭਾਰੀ ਬੈਰੀਕੇਡਿੰਗ ਅਤੇ ਉਪਰਾਲੇ ਢੰਗ ਪਹਿਲਾਂ ਹੀ ਵਰਤਾਏ ਜਾ ਰਹੇ ਨੇ। ਇਹ ਤਾਂ ਹੁਣ ਕਿਸਾਨਾਂ ਤੋਂ ਹੀ ਪਤਾ ਚੱਲੇਗਾ ਕਿ ਭਾਰੇ ਇਕੱਠ ਨਾਲ ਕਿਸ ਤਰ੍ਹਾਂ ਉਹ ਇਸ ਸੰਘਰਸ਼ ਨੂੰ ਅੱਗੇ ਦਿੱਲੀ ਵੱਲ ਵਧਣਗੇ, ਕਿਉਂਕਿ ਕਿਸਾਨਾਂ ਵੱਲੋਂ ਹੁਣ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜੋ ਬੈਰੀਕੇਡਿੰਗ ਦੇ ਉਪਰਾਲੇ ਕਰੇ ਜਾ ਰਹੇ ਨੇ।
ਕਿਉਂਕਿ ਹੁਣ ਕਿਸਾਨਾਂ ਦਾ ਹੀ ਪਤਾ ਚੱਲੇਗਾ ਕਿ ਤੇਰਾਂ ਫਰਵਰੀ ਨੂੰ ਜਿਹੜਾ ਦਿੱਲੀ ਵੱਲ ਕੂਚ ਕਰਨਾ ਹੈ, ਉਸ ਦਾ ਅਸਰ ਕਿਵੇਂ ਰਹੇਗਾ, ਕਿਉਂਕਿ ਕਿਸਾਨਾਂ ਨੇ ਐਮਐਸਪੀ, ਲਖੀਮਪੁਰੀ ਕਾਂਡ ਅਤੇ ਬਿਜਲੀ ਬਿੱਲ ਦੋ ਹਜ਼ਾਰ ਵੀਹ ਨੂੰ ਲੈ ਕੇ ਦੁਬਾਰਾ ਦਿੱਲੀ ਵੱਲ ਕੂਚ ਕਰਨਾ ਹੈ ਅਤੇ ਦੂਜੇ ਪਾਸੇ ਹਰਿਆਣਾ ਪ੍ਰਸ਼ਾਸਨ ਆਪਣੀ ਲੰਮੀ ਭੂਮਿਕਾ ਨਿਭਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਜੁੜੇ ਰਹੋ ਗਲੋਬਲ ਨਿਊਜ਼ ਤੇਰਾਂ ਦੇ ਨਾਲ, ਹਰ ਅਗਲੀ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ, ਸਤਿ ਸ੍ਰੀ ਅਕਾਲ।